ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਕੁਲਦੀਪ ਬਰਾੜ ਨੂੰ ਤਾਂ ਸਾਰੇ ਜਾਣਦੇ ਹਾਂ, ਜਿਸ ਨੇ ਇੰਦਰਾ ਗਾਂਧੀ ਦੇ ਕਹਿਣ ਤੇ ਅਕਾਲ ਤਖਤ ਸਾਹਿਬ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ ਅਟੈਕ ਕੀਤਾ ਸੀ। ਜਰਨਲ ਕੁਲਦੀਪ ਬਰਾੜ ਦੀ ਅਗਵਾਈ ਦੇ ਵਿੱਚ ਭਾਰਤੀ ਫੌਜ ਨੇ ਅਕਾਲ ਤਖਤ ਸਾਹਿਬ ਉੱਤੇ ਹਮਲਾ ਕਰਕੇ ਇਸ ਨੂੰ ਤੋਪਾਂ ਗੋਲਿਆਂ ਨਾਲ ਢਾਹ ਦਿੱਤਾ ਸੀ, ਜਿਸ ਦੇ ਕਿ ਜ਼ਖਮ ਅੱਜ ਵੀ ਅੱਲੇ ਨੇ। ਸਿੱਖ ਕੌਮ 84 ਨੂੰ ਕਦੇ ਵੀ ਨਹੀਂ ਭੁੱਲ ਸਕਦੀ। ਸੋ ਅੱਜ ਆਪਾਂ ਗੱਲ ਕਰਾਂਗੇ ਕੁਲਦੀਪ ਬਰਾੜ ਵੱਲੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਕਿਰਦਾਰ ਪ੍ਰਤੀ ਕਹੀ ਗਈ ਇਹੋ ਜਿਹੀ ਗੱਲ, ਜਿਹੜੀ ਕਿ ਉਹਨਾਂ ਦੇ ਕਿਰਦਾਰ ਨੂੰ ਹੋਰ ਉੱਚਾ ਕਰ ਦਿੰਦੀ। ਐਸੀ ਕੀ ਗੱਲ ਕਹਿ ਦਿੱਤੀ ਸੀ ਕੁਲਦੀਪ ਬਰਾੜ ਨੇ, ਜਿਸ ਕਰਕੇ ਸੰਤਾਂ ਦਾ ਕਿਰਦਾਰ ਹੋਰ ਉੱਚਾ ਹੋ ਰਿਹਾ ਹੈ? ਆਓ ਜਾਣਦੇ ਹਾਂ ਇਸ ਗੱਲ ਬਾਰੇ। ਜਰਨਲ ਕੁਲਦੀਪ ਬਰਾੜ ਵੱਲੋਂ ਲਿਖੀ ਗਈ ਕਿਤਾਬ ਆਪਰੇਸ਼ਨ ਬਲੂ ਸਟਾਰ ਵਿੱਚ ਉਸਨੇ ਖੁਲਾਸਾ ਕਰਦਿਆਂ ਹੋਇਆਂ ਕਿਹਾ ਕਿ ਸੰਤ ਜਰਨੈਲ ਸਿੰਘ Bhindranwale ਵਿੱਚ ਬਹੁਤ ਵੱਡੀ ਕਮੀ ਸੀ। ਸੰਤ ਜਰਨੈਲ ਸਿੰਘ ਦੇ ਵਿੱਚ ਕਿਹੜੀ ਐਸੀ ਵੱਡੀ ਕਮੀ ਸੀ? ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਪੂਰਾ ਐਂਡ ਤੱਕ ਜਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਜਰੂਰ ਕਰ ਦਿਓ ਜੀ। ਜਰਨਲ ਕੁਲਦੀਪ ਬਰਾੜ ਆਪਣੇ ਸ਼ਬਦਾਂ 'ਚ ਲਿਖਦਾ ਹੈ, ਉਹ ਲਿਖਦਾ ਹੈ ਕਿ Bhindranwale 'ਚ ਇੱਕ ਬਹੁਤ ਵੱਡੀ ਕਮੀ ਸੀ ਕਿ ਉਹ ਲਾਲਚੀ ਨਹੀਂ ਸੀ। Bhindranwale ਸੰਤ ਲਾਲਚੀ ਕਿਵੇਂ ਨਹੀਂ ਸੀ? ਅੱਗੋਂ ਲਿਖਦਾ ਹੈ ਕਿ ਜੇ ਭਿੰਡਰਾਂਵਾਲਾ ਲਾਲਚੀ ਹੁੰਦਾ ਤਾਂ ਅਸੀਂ ਉਸ ਨੂੰ ਖਰੀਦ ਲੈਂਦੇ। ਇਹ ਗੱਲ ਕੁਲਦੀਪ ਬਰਾੜ ਨੇ ਕਿਉਂ ਕਹੀ? ਆਓ ਜਾਣਦੇ ਹਾਂ ਇਸ ਪਿਛਲੀ ਪੂਰੀ ਕਹਾਣੀ। ਜਰਨਲ ਕੁਲਦੀਪ ਬਰਾੜ ਆਪਣੀ ਕਿਤਾਬ ਆਪਰੇਸ਼ਨ ਬਲੂ ਸਟਾਰ ਵਿੱਚ 2 ਜੂਨ ਦੀ ਘਟਨਾ ਨੂੰ ਲਿਖਦਾ ਹੈ ਕਿ ਸਾਨੂੰ ਸਭ ਤੋਂ ਵੱਡਾ ਡਰ ਤੇ ਖਤਰਾ ਇਸ ਗੱਲ ਦਾ ਸੀ ਕਿ ਅੰਦਰ ਜਨਰਲ ਸੁਬੇਗ ਸਿੰਘ ਵਰਗੇ ਦੇ ਹੱਥ ਕਮਾਨ ਹੈ, ਜਿਸ ਨੇ ਕਿ ਬੰਗਲਾਦੇਸ਼ ਦੇ ਵਿੱਚ 90,000 ਦੇ ਕਰੀਬ ਫੌਜੀਆਂ ਦੇ ਹੱਥ ਖੜ੍ਹੇ ਕਰਵਾਏ ਸਨ। ਸਾਨੂੰ ਡਰ ਸੀ ਕਿ ਕਿਤੇ ਉਹ ਹਾਥੀ ਦੇ ਦੰਦਾਂ ਵਾਂਗ ਦਿਖਾਵੇ ਕੁਝ ਹੋਰ ਤੇ ਕਰੇ ਕੁਝ ਹੋਰ। ਅਸੀਂ ਅੰਦਰ ਹਥਿਆਰਾਂ ਦੀ ਗਿਣਤੀ ਪਤਾ ਕਰਨ ਲਈ 2 ਜੂਨ ਨੂੰ ਹਵਾਈ ਫਾਇਰਿੰਗ ਕਰਦੇ ਰਹੇ। ਅੱਗੋਂ ਸਾਨੂੰ ਜਵਾਬ ਵਿੱਚ ਦੁਨਾਲੀ ਰਾਈਫਲਾਂ ਦੀ ਫਾਇਰਿੰਗ ਮਿਲੀ, ਜਿਸ ਕਰਕੇ ਕਿ ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਨੂੰ ਅੰਦਰਲੇ ਹਥਿਆਰਾਂ ਦੀ CID ਬਹੁਤ ਸਹੀ ਮਿਲੀ ਹੈ। ਬਰਾੜ ਲਿਖਦਾ ਹੈ ਕਿ ਅਕਾਲ ਤਖਤ ਸਾਹਿਬ ਤੇ ਕਬਜ਼ਾ ਕਰਨਾ ਸਾਡੀ ਫੌਜ ਲਈ 4-5 ਘੰਟਿਆਂ ਦਾ ਕੰਮ ਸੀ, ਪਰ ਅਸੀਂ ਸਾਰੀ ਦਿਹਾੜੀ ਫੌਜ ਅੰਦਰ ਭੇਜਦੇ ਰਹੇ ਤੇ ਰਾਤ ਹੋਣ ਦੀ ਉਡੀਕ ਕਰਦੇ ਰਹੇ। ਰਾਤ ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਰਾਸ਼ਟਰ ਨੂੰ ਸੰਬੋਧਨ ਕਰਨਾ ਸੀ ਤੇ ਇਸ ਤੋਂ ਬਾਅਦ ਅਸੀਂ ਹਮਲਾ ਕਰਨਾ ਸੀ। ਬਰਾੜ ਲਿਖਦਾ ਹੈ ਕਿ 2 ਜੂਨ ਨੂੰ ਉੱਪਰੋਂ ਮਿਲੀਆਂ ਹਦਾਇਤਾਂ ਅਨੁਸਾਰ 14 ਗੁਰਸਿੱਖ ਫੌਜੀ ਅਸੀਂ Bhindranwale ਨਾਲ ਰਜ਼ਾਮੰਦੀ ਕਰਨ ਲਈ ਅੰਦਰ ਭੇਜੇ। ਨਾਲ ਹੀ ਕੁਝ ਅਹਿਮ ਗੱਲਾਂ ਜੋ ਦਿੱਲੀ ਸਰਕਾਰ ਨੇ ਭੇਜੀਆਂ ਸੀ, ਉਹ ਪੈਕੇਜ ਨਾਲ ਭੇਜਿਆ ਗਿਆ। ਉਸ ਪੈਕੇਜ ਦੇ ਵਿੱਚ ਇਹ ਆਫਰਾਂ ਦਿੱਤੀਆਂ ਗਈਆਂ ਸੀ। ਨੰਬਰ 1 ਕਿ ਆਪ 1 ਅਰਬ ਅਮਰੀਕੀ ਡਾਲਰ ਲੈ ਸਕਦੇ ਹੋ ਤੇ ਯੂਰਪ ਦੇ ਕਿਸੇ ਵੀ ਦੇਸ਼ ਵਿੱਚ ਨਿਵਾਸ ਕਰ ਸਕਦੇ ਹੋ। ਸਾਡੀ ਫੌਜ ਤੁਹਾਨੂੰ ਡਰਾਮੇ ਦੇ ਤੌਰ ਤੇ ਗ੍ਰਿਫਤਾਰ ਕਰੇਗੀ। ਤੁਹਾਨੂੰ 1 ਅਰਬ ਅਮਰੀਕੀ ਡਾਲਰ ਤੁਹਾਡੇ ਅਮਰੀਕਾ ਰਹਿੰਦੇ ਸ਼ਰਧਾਲੂਆਂ ਦੇ ਨਾਮ ਅਗਲੇ 2 ਘੰਟਿਆਂ ਵਿੱਚ ਕਰਵਾ ਦਿੱਤੇ ਜਾਣਗੇ। ਨੰਬਰ 4, ਜੇਕਰ ਤੁਸੀਂ ਉੱਪਰਲੀਆਂ ਗੱਲਾਂ ਨਾਲ ਸਹਿਮਤ ਨਹੀਂ ਤਾਂ ਤੁਹਾਨੂੰ ਪਾਕਿਸਤਾਨ ਪਹੁੰਚਾ ਦਿੱਤਾ ਜਾਵੇਗਾ।
ਤਾਂ ਕਿ ਇੰਨਾ ਖੂਨ ਖਰਾਬਾ ਨਾ ਹੋਵੇ। ਨੰਬਰ 5, ਜਾਂ ਤੁਹਾਡੀਆਂ ਧਾਰਮਿਕ ਮੰਗਾਂ ਮੰਨ ਲੈਂਦੇ ਆ ਤੇ ਬਾਕੀ ਖੇਤੀ ਨਾਲ ਸੰਬੰਧਿਤ ਮੰਗਾਂ ਨੂੰ ਛੱਡ ਦਿਓ। ਨੰਬਰ 6 ਤੇ ਅਖੀਰਲੀ ਪੇਸ਼ਕਸ਼ ਇਹ ਹੈ ਕਿ ਕੇਂਦਰ ਸਰਕਾਰ ਸੈਂਸਰ ਲਾ ਕੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਥਾਪ ਦੇਵੇਗੀ ਤੇ ਤੁਹਾਡੀ ਪਾਰਟੀ ਦਾ ਨਾਮ ਦਸ਼ਮੇਸ਼ ਪਾਰਟੀ ਹੋਏਗਾ। ਭਵਿੱਖ ਵਿੱਚ ਲਿਖਤੀ ਤੌਰ ਤੇ Punjab ਵਿੱਚ ਕਾਂਗਰਸ ਦੇ ਸਾਰੇ ਐਮਐਲਏ ਦਾ ਤੁਹਾਨੂੰ ਹੀ ਸਮਰਥਨ ਹੋਏਗਾ। ਇਸ ਤੋਂ ਇਲਾਵਾ ਹੋਰ ਵੀ ਕਈ ਰਿਆਇਤਾਂ ਦਿੱਤੀਆਂ ਗਈਆਂ, ਪਰ Bhindranwale ਨੇ ਨਹੀਂ ਮੰਨੀਆਂ। ਸਗੋਂ ਉਲਟਾ ਉਸਨੇ ਸਾਡੇ ਵੱਲੋਂ ਭੇਜੇ ਗਏ 14 ਗੁਰਸਿੱਖ ਫੌਜੀਆਂ ਉੱਤੇ ਐਸਾ ਪ੍ਰਭਾਵ ਪਾਇਆ ਕਿ ਉਹ ਮੁੜ ਕੇ ਵਾਪਸ ਨਾ ਆਏ, ਜਿਸ ਕਰਕੇ ਬਾਅਦ ਵਿੱਚ ਇਹ ਵੀ ਸ਼ੱਕ ਕੀਤਾ ਗਿਆ ਕਿ ਕਿਤੇ ਭਿੰਡਰਾਂਵਾਲਾ ਫੌਜ ਦੀ ਵਰਦੀ ਪਾ ਕੇ ਸਾਡੇ ਫੌਜ ਦਾ ਨੁਕਸਾਨ ਨਾ ਕਰ ਦੇਵੇ। Bhindranwale ਨੇ ਇਹ ਸਾਰੀਆਂ ਹੀ ਮੰਗਾਂ ਨਾ ਮੰਨੀਆਂ। ਸ਼ਾਮ ਨੂੰ ਇੰਦਰਾ ਗਾਂਧੀ ਨੇ ਰਾਸ਼ਟਰ ਨੂੰ ਸੰਬੋਧਨ ਕਰਨਾ ਸੀ। ਇਸ ਤੋਂ ਬਾਅਦ ਅਸੀਂ ਹਮਲੇ ਲਈ ਤਿਆਰ ਹੋ ਗਏ। ਕੁਲਦੀਪ ਬਰਾੜ ਲਿਖਦਾ ਹੈ ਕਿ ਇੰਨੇ ਆਫਰ ਦੇਣ ਦੇ ਬਾਵਜੂਦ ਵੀ Bhindranwale ਨਹੀਂ ਮੰਨੇ, ਸਗੋਂ ਸਾਡੇ ਹੀ 14 ਬੰਦੇ ਆਪਣੇ ਨਾਲ ਰਲਾ ਲਏ। ਕੁਲਦੀਪ ਬਰਾੜ ਲਿਖਦਾ ਕਿ ਭਿੰਡਰਾਂਵਾਲਾ ਚਾਹੁੰਦਾ ਤਾਂ ਇੰਨੇ ਆਫਰ ਲੈ ਕੇ ਬਾਹਰ ਨਿਕਲ ਸਕਦਾ ਸੀ, ਪਰ ਉਹ ਕੱਟੜ ਪੰਥਕ ਸੀ ਤੇ ਲਾਲਚੀ ਬੰਦਾ ਨਹੀਂ ਸੀ, ਜਿਸ ਦੇ ਕਿਰਦਾਰ ਬਾਰੇ ਵਿਰੋਧੀ ਵੀ ਲਿਖਦਾ ਲਿਖਦਾ ਤਾਰੀਫ ਲਿਖ ਦੇਵੇ, ਸੋਚੋ ਉਸ ਯੋਧੇ ਦਾ ਕਿਹੋ ਜਿਹਾ ਕਿਰਦਾਰ ਹੋਵੇਗਾ। ਸੋ ਇਹੋ ਜਿਹੀ ਮਹਾਨ ਸ਼ਖਸੀਅਤ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ Bhindranwale. ਉਸ ਮਰਦ ਸੂਰਮੇ ਦੀ ਮਹਾਨ ਸ਼ਹਾਦਤ ਨੂੰ ਤੇ june 1984 ਵਿੱਚ ਹੋਏ ਘੱਲੂਘਾਰੇ ਦੇ ਵਿੱਚ ਹੋਏ ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ। ਤੁਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੇ ਕਿਰਦਾਰ ਬਾਰੇ ਕੀ ਸੋਚਦੇ ਹੋ? ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।